ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਜੀ ਨੇ ਇਹੋ ਜਿਹੀ ਕਿਹੜੀ ਗੱਲ ਆਖਤੀ ਕਿ ਤੁਹਾਨੂੰ ਇੰਨੀਆਂ ਮਿਰਚਾਂ ਲੱਗ ਰਹੀਆਂ? ਮਾਨਯੋਗ ਮੁੱਖ ਮੰਤਰੀ ਜੀ ਨੇ ਇਹੀ ਸਟੈਂਡ ਲਿਆ ਕਿ Punjab ਜਿਹੜਾ ਬਣਦਾ ਪਾਣੀ ਹਰਿਆਣੇ ਨੂੰ ਦੇ ਚੁੱਕਿਆ ਹੈ, ਹੁਣ ਸਾਡੇ ਕੋਲ ਪਾਣੀ ਨਹੀਂ। ਜਦੋਂ ਸਾਡੇ ਕੋਲ ਆਪਣੇ ਆਪਣੇ ਸੂਬੇ ਲਈ ਪਾਣੀ ਦੀ ਕਮੀ ਹੈ ਤੇ ਅਸੀਂ ਹਰਿਆਣੇ ਨੂੰ ਕਿਸ ਤਰ੍ਹਾਂ ਦੇ ਦਈਏ? ਤੇ ਤੁਸੀਂ ਜੇ ਨਸੀਹਤ ਦੇਣੀ ਹੈ ਬਿੱਟੂ ਸਾਹਿਬ, ਨਸੀਹਤ ਦਿਓ ਆਪਣੀ ਭਾਜਪਾ ਦੀ ਕੇਂਦਰ ਸਰਕਾਰ ਨੂੰ, ਜਿਹੜੀ ਲਗਾਤਾਰ ਬੀਬੀਐਮਬੀ ਚੋਂ Punjab ਦੀ ਨੁਮਾਇੰਦਗੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ ਔਰ ਸਾਜ਼ਿਸ਼ ਦੇ ਤਹਿਤ ਹੀ Punjab ਦਾ ਪਾਣੀ ਜਿਹੜਾ ਆ ਉਹ ਦੇਣ ਦੀ ਕਵਾਇਦ, ਜਿਹੜੀ ਹਰਿਆਣੇ ਨੂੰ ਦੇਣ ਦੀ ਕਵਾਇਦ ਸ਼ੁਰੂ ਕੀਤੀ ਹੋਈ ਹੈ। ਨਸੀਹਤ ਦੇਣੀ ਆ ਤੇ ਹਰਿਆਣੇ ਦੇ BJP ਦੇ ਮੁੱਖ ਮੰਤਰੀ ਨੂੰ ਦਿਓ ਬਿੱਟੂ ਸਾਹਿਬ, ਜਿਹੜਾ ਕਿ ਪਾਣੀ ਦੀ ਜਿਹੜੀ ਵਰਤੋਂ ਆ ਉਹਨੂੰ ਠੀਕ ਨਹੀਂ ਕਰ ਪਾ ਰਿਹਾ। ਜੇ ਤੁਹਾਨੂੰ ਲੋਕਾਂ ਦੀ, ਹਰਿਆਣੇ ਦੇ ਲੋਕਾਂ ਦੀ ਇੰਨੀ ਚਿੰਤਾ ਆ ਤੇ ਪਹਿਲਾਂ ਇਰੀਗੇਸ਼ਨ ਦੀ ਬਜਾਏ ਪੀਣ ਵਾਲਾ ਪਾਣੀ ਲੋਕਾਂ ਨੂੰ ਦੇ ਦਿਓ, ਖੇਤੀ ਬਾਅਦ ਚ ਬਾਅਦ ਚ ਦੇ ਦਿਓ। ਗੱਲ ਇਹ ਆ ਬਿੱਟੂ ਸਾਹਿਬ, ਤੁਸੀਂ ਆਪਣੀ ਕੁਰਸੀ ਬਚਾਉਣ ਦੇ ਚੱਕਰ 'ਚ, ਤੁਹਾਡੀ ਮਜਬੂਰੀ ਇਹ ਆ ਵੀ ਤੁਸੀਂ ਕੁਰਸੀ ਆਪਣੀ ਬਰਕਰਾਰ ਰੱਖਣਾ ਚਾਹੁੰਦੇ ਹੋ, ਉਹਦੇ ਲਈ Punjab ਦੇ ਜਿੰਨੇ ਮਰਜ਼ੀ ਹਿੱਤ ਵੇਚੇ ਜਾਣ, Punjab ਦੇ ਹੱਕਾਂ ਤੇ ਜਿੰਨੇ ਮਰਜ਼ੀ ਡਾਕੇ ਪਈ ਜਾਣ, ਉਹਦੇ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ। ਪਰ ਜੇ ਬਹੁਤੀ ਤੁਹਾਨੂੰ ਚਿੰਤਾ ਹੈ ਤੇ ਜਿਹੜਾ ਪਾਕਿਸਤਾਨ ਦਾ ਪਾਣੀ ਰੋਕਿਆ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ, ਉਹ ਪਾਣੀ ਦੇ ਦਿਓ Punjab ਨੂੰ, ਹਰਿਆਣੇ ਨੂੰ।